ਸੋ ਸਾਗ ਦੀ ਜੇ ਆਪਾਂ ਗੱਲ ਕਰ ਲਈਏ, ਤੁਸੀਂ ਦੇਖ ਸਕਦੇ ਹੋ ਘਰ, ਮਤਲਬ ਘਰ ਵਰਗਾ ਸਵਾਦ ਆ ਜੋ ਕਿ ਇੱਥੇ ਮਿਲਣ ਵਾਲਾ ਤੁਹਾਨੂੰ ਖਾਣ ਲਈ। ਜਦੋਂ ਸਾਗ ਤਿਆਰ ਕਰਦੇ ਹੋ, ਕਿੰਨਾ ਟਾਈਮ ਲੱਗਦਾ, ਕਿਵੇਂ ਕਿੰਨੇ ਕਿਲੋ ਸਾਗ ਆ ਜੋ ਕਿ ਰੋਜ਼ ਬਣਾਉਂਦੇ ਹੋ?
ਅਸੀਂ 10 ਤੋਂ 12 ਕਿਲੋ ਜਾਂ 15 ਕਿਲੋ ਤੱਕ ਵੀ ਕਈ ਵਾਰ ਬਣਾ ਲੈਂਦੇ ਹਾਂ।
ਕਿੰਨੀ ਦੂਰੋਂ ਦੂਰੋਂ ਲੋਕ ਜਿਹੜੇ ਨੇ ਤੁਹਾਡੇ ਕੋਲ ਆਉਂਦੇ ਨੇ ਸਾਗ ਖਾਣ?
ਬਹੁਤ ਦੂਰੋਂ ਲੋਕਲ ਵੀ ਹੈਗੇ ਆ ਤੇ ਕਈ ਵਾਰ ਬੰਦੇ ਇੱਥੇ ਹੋਟਲ 'ਚ ਰਹਿੰਦੇ ਆ, ਉਹ ਵੀ ਸਾਡਾ ਸਾਗ ਨੂੰ ਬਹੁਤ ਪਸੰਦ ਕਰਦੇ ਆ।
ਹਾਂ,
ਜਿਹੜਾ ਖਾ ਕੇ ਜਾਂਦਾ ਹਰੇਕ ਕਹਿੰਦਾ ਵੀ ਬਹੁਤ ਸਵਾਦ ਆ।
ਖਾਣ ਪੀਣ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਖਾਣ ਪੀਣ ਦਾ ਨਾਮ ਜਿਹੜਾ ਸਭ ਤੋਂ ਅੱਗੇ ਆਂਦਾ ਹੈ ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ ਕਿ ਕਿਸ ਤਰੀਕੇ ਨਾਲ ਇੱਕ ਰੋਡ ਦੇ ਕਿਨਾਰੇ ਇੱਕ ਸਰਦਾਰ ਜੀ ਜਿਹੜੇ ਨੇ ਸਰ੍ਹੋਂ ਦਾ ਸਾਗ ਤੇ makki di roti ਵੇਚ ਰਹੇ ਨੇ ਤੇ ਲੋਕੀ ਜਿਹੜੇ ਸਰ੍ਹੋਂ ਦਾ ਸਾਗ ਤੇ makki di roti ਜਿਹੜੇ ਬਹੁਤ ਜ਼ਿਆਦਾ ਪਸੰਦ ਕਰਦੇ ਆ। ਗੱਲ ਕਰਦੇ ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿਸ ਤਰੀਕੇ ਨਾਲ ਤਿਆਰ ਕਰਦੇ ਹੋ, ਹਾਂਡੇ ਦੇ ਵਿੱਚ ਤੁਸੀਂ ਉਹ ਬਣਾਇਆ ਹੋਇਆ ਸਾਗ?
ਅਸੀਂ ਇਹਨੂੰ ਸਾਗ ਨੂੰ ਚੁੱਲ੍ਹੇ 'ਤੇ ਤਿਆਰ ਕਰਦੇ ਹਾਂ ਤੇ ਹਾਰੇ 'ਚ ਉਹ ਕਰਦੇ ਹਾਂ ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ 10-12 ਘੰਟੇ ਰਝਾਉਂਦੇ ਹਾਂ।
ਹੂੰ ਹੂੰ ਹੂੰ
ਸਾਰਾ ਇਹ ਕਰਕੇ ਲਸਣ, ਪਿਆਜ਼, ਜੋ ਵੀ ਅਦਰਕ, ਪਾਲਕ ਦੀ ਪਾਈ ਦੀ ਹੈ, ਉਸ ਤਰੀਕੇ ਨਾਲ ਤਿਆਰ ਕਰਦੇ ਹਾਂ।
ਹੂੰ ਕੀ ਬਾਤ ਹੈ। ਕਿੰਨਾ ਸਾਗ ਜਿਹੜਾ ਤਿਆਰ ਕਰਦੇ ਹੋ, ਤੜਕੇ ਕਿੱਧਰੋਂ ਲੈ ਕੇ ਆਉਂਦੇ ਹੋ?
ਘੱਟੋ ਘੱਟ ਅਸੀਂ ਇਹ ਸਾਡੇ ਆਪਣੀ ਮੰਗਾਈ ਦਾ ਖੇਤਾਂ 'ਚੋਂ ਤੇ ਆਪ ਵੀ।
ਕੀ ਬਾਤ ਹੈ। ਹਾਂ, ਮਤਲਬ ਕਿ ਏਦਾਂ ਹੀ ਇਸ ਤਰੀਕੇ ਨਾਲ ਹੀ ਪੱਟੀ ਤੇ ਰੱਖਿਆ ਰਹੂਗਾ ਜਦੋਂ ਤੱਕ ਖਤਮ?
ਹਾਂਜੀ ਹਾਂਜੀ ਹਾਂ, ਇਹ ਉਹ ਚੁੱਲ੍ਹੇ ਹੁੰਦੇ, ਉਹ ਵੱਖਰੇ ਹੁੰਦੇ ਆ।
ਹਾਂ,
ਉੱਥੇ ਚੁੱਲ੍ਹਿਆਂ 'ਤੇ ਅਸੀਂ ਮਟਕੇ ਦੇ ਵਿੱਚ ਰੱਖਦੇ ਹਾਂ।
ਅੱਛਾ, ਕਿੰਨੇ ਟਾਈਮ ਲੱਗਦਾ ਸਾਗ ਤਿਆਰ ਕਰਨ ਨੂੰ?
ਹਾਂਜੀ, ਘੱਟੋ ਘੱਟ 10-12 ਘੰਟੇ ਲੱਗ ਜਾਂਦੇ।
10-12 ਘੰਟੇ ਦੇ ਵਿੱਚ ਸਾਗ ਤਿਆਰ ਕਰਦੇ ਹੋ?
ਹਾਂਜੀ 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 ਹਾਂਜੀ, ਤਾਂ ਹੀ ਸਾਗ ਦਾ ਜਾ ਕੇ ਟੇਸਟ ਬਣਦਾ, ਤੇ ਨਹੀਂ ਤਾਂ।
ਕੀ ਬਾਤ ਹੈ, ਕੀ ਬਾਤ ਹੈ। ਜਦੋਂ ਸਾਗ ਤਿਆਰ ਕਰਦੇ ਹੋ ਕਿੰਨਾ ਟਾਈਮ ਲੱਗਦਾ, ਕਿਵੇਂ ਕਿੰਨੇ ਕਿਲੋ ਸਾਗ ਆ ਜੋ ਕਿ ਰੋਜ਼ ਬਣਾਉਂਦੇ ਹੋ?
ਅਸੀਂ 10 ਤੋਂ 12 ਕਿਲੋ ਜਾਂ 15 ਕਿਲੋ ਤੱਕ ਵੀ ਕਈ ਵਾਰ ਬਣਾ ਲੈਂਦੇ ਹਾਂ।
ਹਾਂ,
ਉਹ ਸਾਡਾ ਇੱਕ ਦਿਨ 'ਚ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਾਰਾ ਲੱਗ ਜਾਂਦਾ, ਸਾਰਾ ਲੱਗ।
ਸਾਰਾ ਲੱਗ ਜਾਂਦਾ। ਕਿੰਨੀ ਦੂਰੋਂ ਦੂਰੋਂ ਲੋਕ ਜਿਹੜੇ ਨੇ ਤੁਹਾਡੇ ਕੋਲ ਆਉਂਦੇ ਨੇ ਸਾਗ ਖਾਣ?
ਬਹੁਤ ਦੂਰੋਂ ਲੋਕਲ ਵੀ ਹੈਗੇ ਆ ਤੇ ਕਈ ਵਾਰ ਬੰਦੇ ਇੱਥੇ ਹੋਟਲ 'ਚ ਰਹਿੰਦੇ ਆ, ਉਹ ਵੀ ਸਾਡਾ ਸਾਗ ਨੂੰ ਬਹੁਤ ਪਸੰਦ ਕਰਦੇ ਆ।
ਹਾਂ ਹਾਂ
ਤੇ ਬਾਕੀ ਬਾਹਰੋਂ ਵੀ ਕਈ ਭਰਾ ਜਿਹੜੇ ਆਉਂਦੇ ਆ, ਉਹ ਵੀ ਬਹੁਤ।
ਹਾਂ, ਬਾਹਰ ਦੀ ਗੱਲ ਹੋ ਰਹੀ ਹੈ, ਤੁਸੀਂ ਵੀ ਬਾਹਰ ਜਾ ਕੇ ਆਏ ਹੋਏ ਹੋ। ਪਹਿਲਾਂ ਤਾਂ ਇਹ ਦੱਸੋ ਬਾਹਰਲੀ ਕੰਟਰੀ ਦੇ ਵਿੱਚ ਤੇ ਆਪਣੇ ਪੰਜਾਬ ਦੇ ਵਿੱਚ ਕਿੰਨਾ ਕੁ ਜ਼ਿਆਦਾ ਫਰਕ ਆ ਜੋ ਕਿ ਵੇਖਣ ਨੂੰ ਮਿਲਦਾ?
ਹਾਂਜੀ ਹਾਂਜੀ, ਬਾਹਰਲੀ ਕੰਟਰੀ ਮੇਰਾ ਤਾਂ ਜੀ ਉੱਥੇ ਮਨ ਮੁਨ ਲੱਗਿਆ ਨਹੀਂ ਹੈਗਾ ਤੇ ਬੱਚੇ ਵੈਸੇ ਜਾਈ ਜਾਂਦੇ ਆ ਤੇ ਉਸ ਕਰਕੇ ਵੀ ਮੈਨੂੰ ਤਾਂ ਕੋਈ ਵਧੀਆ ਲੱਗਿਆ, ਮੈਨੂੰ ਤਾਂ ਉਰੇ ਆਪਣੇ ਪੰਜਾਬ ਹੀ ਵਧੀਆ ਲੱਗਿਆ।
ਹਾਂ ਹਾਂ,
ਹਾਂਜੀ ਹਾਂਜੀ।
ਪੰਜਾਬ ਹੀ ਵਧੀਆ ਲੱਗਿਆ। ਤੇ ਇਕੱਲੇ ਤਿਆਰ ਕਰਦੇ ਹੋ ਜਾਂ ਨਾਲ ਕੋਈ ਹੋਰ ਵੀ? ਤੇ ਹਾਂ ਹਾਂ
ਨਹੀਂ, ਉਹ ਨਾਲ ਰਾਜਾ ਮੁੰਡਾ ਤੇ ਸਪੋਰਟ ਕਰਦਾ ਉਹ, ਨਾਲ ਉਹ ਇੱਕ ਸਾਡੇ ਘਰ ਕੰਮ ਤੇ ਉਹ ਸਪੋਰਟ ਕਰਦੀ ਹੈ।
ਹਾਂ, ਅੱਛਾ, ਮਤਲਬ ਲੋਕ ਰੱਖੇ ਹੋਏ ਨੇ ਤੁਸੀਂ ਸਾਗ ਤੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਸਿਰਫ ਸਰਦੀਆਂ ਦੇ ਵਿੱਚ ਲਾਉਂਦੇ ਹੋ ਕਿ ਗਰਮੀਆਂ ਦੇ ਵਿੱਚ ਵੀ ਜਿਹੜਾ ਇਹ?
ਨਹੀਂ, ਗਰਮੀਆਂ 'ਚ ਵੀ ਮਤਲਬ ਇਹ ਕਰਦੇ ਹਾਂ ਅਸੀਂ, ਜਿਵੇਂ ਉਹ ਕੜ੍ਹੀ ਹੋ ਗਈ, ਚੌਲ ਹੋ ਗਏ, ਰਾਈਸ ਹੋ, ਤੇ ਇਹ ਕਰਦੇ ਹਾਂ।
ਹੂੰ ਹਾਂ ਜੀ। ਤੇ ਸਾਗ ਦੀ ਆਪਾਂ ਗੱਲ ਕਰ ਰਹੇ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫੇਮਸ ਜਿਹੜਾ ਸਾਗ, ਲੋਕ ਦੂਰੋਂ ਦੂਰੋਂ ਖਾਣ ਲਈ ਆਉਂਦੇ ਨੇ। ਤੁਸੀਂ ਦੱਸੋ ਕਿ ਤੁਹਾਡਾ ਐਕਸਪੀਰੀਅੰਸ ਕਿੰਨਾ ਕੁ ਜ਼ਿਆਦਾ ਵਧੀਆ ਚੱਲ ਰਿਹਾ ਹੈ?
ਸਰ, ਮੇਰਾ ਐਕਸਪੀਰੀਅੰਸ, ਮੈਨੂੰ ਸਾਗ ਦੀ ਬਹੁਤ ਹੌਸਲਾ ਵਧਾਈ ਜਾਂਦੇ ਆ, ਜਿਹੜਾ ਖਾ ਕੇ ਜਾਂਦਾ ਹਰੇਕ ਕਹਿੰਦਾ ਵੀ ਬਹੁਤ ਸਵਾਦ ਆ। ਇੱਕ ਸਾਲ ਹੋ ਗਿਆ ਮੈਨੂੰ ਉਰੇ ਕੰਮ ਕਰਦੇ ਨੂੰ, ਕਹਿੰਦੇ ਵੀ ਇੱਕ ਸਾਲ ਜੋ ਪੁਰਾਣਾ ਟੇਸਟ ਸੀ ਉਹੀ ਹਿਸਾਬ ਵੀ ਐਟ ਏ ਟਾਈਮ ਇੰਨਾ ਵਧੀਆ ਟੇਸਟ ਮਿਲ ਰਿਹਾ ਸਾਨੂੰ ਤੇ makki di roti ਤੇ ਸਾਗ ਨਾਲ ਤੇ ਬਹੁਤ ਆਨੰਦ ਮਾਣਦੇ ਆ ਲੋਕ।
ਤੁਸੀਂ ਆਪ ਤਿਆਰ ਕਰਦੇ ਹੋ ਸਾਗ?
ਹਾਂਜੀ ਹਾਂਜੀ ਆਪ।
ਆਪ ਬਣਾਉਂਦੇ ਹੋ?
ਹਾਂਜੀ।
ਕਿਆ ਬਾਤ ਹੈ। ਕਿ ਸਵੇਰੇ ਫਿਰ ਤੜਕੇ ਕਿੰਨੇ ਵਜੇ ਉੱਠਦੇ ਹੋ?
ਤੜਕੇ ਅਸੀਂ 4 ਵਜੇ, 3 ਵਜੇ।
4 ਵਜੇ ਉੱਠਦੇ ਹੋ ਤੇ ਸਾਰਾ ਖਾਣਾ ਆਪ ਤਿਆਰ ਕਰਦੇ ਹੋ?
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਲੱਗਦਾ ਹੈ ਤਿਆਰ ਕਰਨ ਨੂੰ ਤੇ ਸਵੇਰੇ?
10-12 ਘੰਟੇ ਲੱਗਦੇ ਆ। ਹੁਣ ਜਿਹੜਾ ਅੱਜ ਕੱਲ੍ਹ ਨੂੰ ਬਣਨਾ, ਉਹ ਘਰ ਛਿੱਲ ਰਹੇ ਆ, ਗੰਦਲਾਂ ਛਿੱਲ ਰਹੇ ਹਾਂਜੀ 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 ਹਾਂਜੀ
ਅੱਛਾ, ਇੱਕ ਦਿਨ ਪਹਿਲਾਂ ਤੋਂ ਹੀ ਤਿਆਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਜਿਵੇਂ ਆਪ ਸਾਗ ਦੀ ਗੱਲ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ 10-12 ਘੰਟੇ ਲੱਗ ਜਾਂਦੇ, 16-16 ਕਿਲੋ ਸਾਗ ਜਿਹੜਾ ਬਣਾਉਂਦੇ ਹੋ ਤਾਂ ਬਹੁਤ ਵੱਡੇ ਫਿਰ ਭਾਂਡੇ ਦੇ ਵਿੱਚ ਬਣਾਉਂਦੇ ਹੋ?
ਹਾਂਜੀ। ਬਹੁਤ ਬਹੁਤ ਵੱਡੇ ਉੱਚੇ ਉੱਚੇ ਹੁੰਦੇ।
ਬਣਾਉਂਦੇ ਉਹ ਵੀ ਹਾਂਡੀ 'ਚ ਹੀ ਬਣਦੇ ਕਿ ਨਾਰਮਲ?
ਹਾਂਜੀ ਹਾਂ, ਨਹੀਂ ਨਹੀਂ, ਹਾਂਡੀ 'ਚ ਬਣਦਾ।
ਹਾਂਡੀ 'ਚ ਵੀ ਬਣਦਾ, ਉਹ ਵੀ ਮਤਲਬ ਚੁੱਲ੍ਹੇ ਦੇ ਵਿੱਚ ਰੱਖ।
ਹਾਂਜੀ ਹਾਂਜੀ ਹਾਂਜੀ, ਚੁੱਲ੍ਹੇ
ਕਿਆ ਬਾਤ ਹੈ। ਫਿਰ ਸਾਗ ਮਸ਼ੀਨ ਨਾਲ ਘੋਟਦੇ ਹੋ ਕਿ ਹੱਥ ਨਾਲ ਹੀ ਵੀ?
ਨਹੀਂ, ਹੱਥ ਨਾਲ ਘੋਟਦੇ ਆ ਜੀ।
ਕਿਆ ਬਾਤ ਹੈ। ਸੋ ਤੁਸੀਂ ਦੇਖ ਸਕਦੇ ਹੋ ਜੋ ਕਿ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝਾ ਕਰ ਰਹੇ ਨੇ, ਕਿਸ ਤਰੀਕੇ ਨਾਲ ਹੱਥ ਨਾਲ ਜਿਹੜਾ ਤਿਆਰ ਆ ਕੀਤਾ ਜਾਂਦਾ ਹੈ। ਮੱਕੀ ਦੀ ਰੋਟੀਆਂ ਦੀ ਆਪਾਂ ਗੱਲ ਕਰ ਲਈਏ, ਇਹ ਮੱਕੀ ਦੀ ਰੋਟੀਆਂ ਜਿਹੜੀਆਂ ਨੇ ਘਰੋਂ ਬਣਾ ਕੇ ਲੈ ਕੇ ਆਉਂਦੇ ਹੋ?
ਹਾਂਜੀ, ਹਾਫ ਡਨ ਕਰਦੇ ਆ, ਇੱਥੇ ਵੀ ਤਿਆਰ ਕਰਦੇ ਹਾਂ ਅਸੀਂ।
ਅੱਛਾ।
ਇੱਥੇ ਪਰੌਠਾ ਵੀ, ਆਲੂ ਵਾਲਾ ਪਰੌਠਾ ਵੀ ਕਰਦੇ ਹਾਂ ਤੇ ਹੋਰ ਉਹ ਵੀ ਕਰਦੇ ਹਾਂ।
ਅੱਛਾ, ਕਿਆ ਬਾਤ ਹੈ।
ਹਾਂਜੀ।
ਸੋ ਰੋਟੀਆਂ ਜਿਹੜੀਆਂ ਨੇ ਘਰੋਂ ਤਿਆਰ ਕਰਕੇ ਲੈ ਕੇ ਆਉਂਦੇ ਨੇ।
ਇਹ ਹਾਂਜੀ ਹਾਂਜੀ
ਸੋ ਸਾਗ ਦੀ ਜੇ ਆਪਾਂ ਗੱਲ ਕਰ ਲਈਏ, ਤੁਸੀਂ ਦੇਖ ਸਕਦੇ ਹੋ ਘਰ ਮਤਲਬ ਘਰ ਵਰਗਾ ਸਵਾਦ ਆ ਜੋ ਕਿ ਇੱਥੇ ਮਿਲਣ ਵਾਲਾ ਤੁਹਾਨੂੰ ਖਾਣ ਲਈ।
ਹਾਂਜੀ ਹਾਂਜੀ
ਤੇ ਇੱਕ ਪਲੇਟ ਦੀ ਆਪਾਂ ਗੱਲ ਕਰ ਲਈਏ, ਇੱਕ ਪਲੇਟ ਦੇ ਵਿੱਚ ਕੀ ਕੀ ਹੁੰਦਾ ਹੈ ਤੇ ਕਿੰਨਾ ਮਤਲਬ ਕਿ ਕਿੰਨੇ ਰੁਪਏ ਦੀ ਇੱਕ ਪਲੇਟ ਹੁੰਦੀ ਹੈ?
ਹਾਂਜੀ ਹਾਂਜੀ। ਅਸੀਂ 100 ਰੁਪਏ 'ਚ ਪਲੇਟ ਦਿੰਦੇ ਹਾਂ, ਦੋ ਫੁਲਕੇ ਹੁੰਦੇ ਆ।
ਹਾਂਜੀ।
ਉਹਦੇ ਵਿੱਚ ਦੇਸੀ ਘਿਓ ਜਾਂ ਮੱਖਣ ਪਾ ਕੇ ਦਿੰਦੇ ਹਾਂ ਤੇ ਨਾਲ ਸੈਲਡ ਵਾਸਤੇ ਮੂਲੀ ਦਿੰਦੇ ਹਾਂ, ਹਰੀ ਮਿਰਚ ਦਿੰਦੇ ਹਾਂ ਤੇ ਇਹ ਹੈਗਾ।
ਜੀ। ਸੋ ਪਲੇਟ ਜਿਹੜੀਆਂ ਨੇ ਇੱਥੇ ਲੱਗ ਵੀ ਰਹੀਆਂ ਨੇ, ਇੱਕ ਵਾਰੀ ਜ਼ਰੂਰ ਦਿਖਾਵਾਂਗੇ ਤੁਹਾਨੂੰ।
ਹਾਂਜੀ ਹਾਂਜੀ
ਪਲੇਟ ਜਿਹੜੀ ਹੈ ਤਿਆਰ ਕੀਤੀ ਜਾਊਗੀ, ਕਿਸ ਤਰੀਕੇ ਨਾਲ ਜਿਹੜੀ ਪਲੇਟ ਜਿਹੜੀ ਤਿਆਰ ਕੀਤੀ ਜਾ ਰਹੀ ਹੈ।
ਹਾਂਜੀ।
ਜਿੱਥੇ ਕਿ ਆਪਾਂ ਗੱਲ ਕਰ ਲਈਏ ਸਾਗ ਤੇ makki di roti ਦੀ, ਹਮੇਸ਼ਾ ਹੀ ਜਿਹੜੇ ਆ ਪੰਜਾਬ ਦੇ ਵਿੱਚ ਖਾਣ ਪੀਣ ਨੂੰ ਲੈ ਕੇ ਲੋਕ ਕੀ ਬਹੁਤ ਜ਼ਿਆਦਾ ਸ਼ੌਕੀਨ ਨੇ। ਤੇ ਪੰਜਾਬ ਦੇ ਜਿਹੜੇ ਆਪਾਂ ਗੱਲ ਕਰ ਲਈਏ makki di roti, ਸਰ੍ਹੋਂ ਦਾ ਸਾਗ ਜਿਹੜਾ ਦੂਰੋਂ ਦੂਰੋਂ ਖਾਣ ਲਈ ਆਉਂਦੇ ਨੇ। ਸੋ ਕਿਸ ਤਰੀਕੇ ਨਾਲ ਆ ਤੁਸੀਂ ਦੇਖ ਸਕਦੇ ਹੋ ਪਲੇਟਾਂ ਜਿਹੜੀਆਂ ਨੇ ਲੱਗ ਰਹੀਆਂ ਨੇ। ਅੱਛਾ, ਆਈਡੀਆ ਹੈਗਾ ਇੱਕ ਦਿਨ ਦੇ ਵਿੱਚ ਕਿੰਨੀ ਮੱਕੀ ਦੀ ਰੋਟੀਆਂ ਲੱਗ ਜਾਂਦੀਆਂ ਨੇ?
ਸਾਡੀਆਂ ਲੱਗ ਜਾਂਦੀ 80, 90 ਜਾਂ 100 ਵੀ ਲੱਗ ਜਾਂਦੀ ਹੈ ਕਈ ਵਾਰ।
100 ਵੀ ਲੱਗ ਜਾਂਦੇ ਨੇ ਕਈ ਵਾਰੀ।
ਹਾਂਜੀ ਹਾਂਜੀ।
ਟਾਈਮਿੰਗ ਕੀ ਹੈ, ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਆਉਂਦੇ ਹੋ?
ਅਸੀਂ 12 ਵਜੇ, 12:30 ਆਉਂਦੇ ਹਾਂ, ਸ਼ਾਮ ਨੂੰ 4, 4:30 ਵਜੇ ਛੁੱਟੀ ਕਰ ਦਿੰਦੇ ਹਾਂ।
4:30 ਵਜੇ ਛੁੱਟੀ ਕਰ, 4:30 ਵਜੇ ਤੱਕ ਸਾਰਾ ਕੁਝ ਖਤਮ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ। ਤੇ ਮਤਲਬ ਇਸ ਤਰੀਕੇ ਦਾ ਜਦੋਂ ਲੋਕਾਂ ਵੱਲੋਂ ਪਿਆਰ ਮਿਲਦਾ ਹੈ, ਕਿੰਨਾ ਕੁ ਹੌਸਲਾ ਅਫਜ਼ਾਈ ਹੁੰਦਾ ਹੈ?
ਬਹੁਤ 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 ਜ਼ਿਆਦਾ ਪਿਆਰ ਮਿਲਦਾ ਤੇ।
ਹਾਂ ਹਾਂ, ਇਹ ਫੜ ਇੱਕ ਮਿੰਟ ਪਾਸ ਕਰ।
ਸੋ ਆ ਤੁਸੀਂ ਦੇਖ ਸਕਦੇ ਹੋ, ਫਾਈਨਲੀ ਆ ਪਲੇਟ ਆ ਜੋ ਕਿ ਤੁਹਾਨੂੰ ਮਿਲਣ ਵਾਲੀ ਹੈ ਪੰਜਾਬ ਦੇ ludhiana ਸ਼ਹਿਰ ਦੇ ਵਿੱਚ। ਸੋ ਇਹ ਜਿਹੜੀ makki di roti ਤੇ ਸਰ੍ਹੋਂ ਦਾ ਸਾਗ।
ਲਓ ਜੀ ਬਾਈ ਜੀ, ਸੌਰੀ, ਉਹਨਾਂ ਨੇ ਥੋੜ੍ਹਾ ਜਿਹਾ।
ਦੱਸੋਗੇ ਕਿ ਕਿਸ ਤਰੀਕੇ ਦਾ ਰਿਸਪੌਂਸ ਆ ਜੋ ਕਿ ਲੋਕਾਂ ਵੱਲੋਂ ਵੇਖਣ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਹਾਂ,
ਜਿਹੜਾ ਇੱਕ ਵਾਰ ਖਾ ਕੇ ਜਾਂਦਾ ਉਹ ਦੁਬਾਰੇ ਵੀ ਫਿਰ ਬਾਬਾ ਰਿਪੀਟ ਵੀ ਹੁੰਦੇ ਆ।
ਆਂਦਾ ਹੀ ਹੈ। ਹਾਂ
ਬਹੁਤ ਇੱਦਾਂ ਕਰਕੇ ਬੜਾ ਲੋਕਾਂ ਦਾ ਪਿਆਰ ਮਿਲਦਾ।
ਹਾਂ
ਵਧੀਆ ਤਰੀਕੇ ਨਾਲ ਸਾਗ ਬਣਾਈਦਾ, ਬੜਾ ਟੇਸਟ ਬਹੁਤ ਵਧੀਆ ਦੇਈਦਾ।
ਹਾਂ।
ਇਹ ਲੋਕ ਤਾਂ ਕਰਕੇ ਇਸ ਕਰਕੇ ਸਾਨੂੰ ਬਹੁਤ ਖੁਸ਼ ਹੋ ਕੇ ਆਪਣੇ makki di roti ਤੇ ਸਾਗ ਖਾਂਦੇ ਆ।